ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਅੱਜ ਪਹੁੰਚ ਚੁੱਕੇ ਵੀਰ ਜੀ ਮੇਜਰ ਵੀਰ ਕੋਲ। ਮੇਜਰ ਵੀਰ ਕੋਲ ਚਾਰ ਗਾਈਆਂ ਨੇ, ਇੱਕ ਜਰਸੀ ਜੇ ਸੂਈ ਆ, ਇੱਕ ਕੱਚੀ ਵੱਛੀ ਆ, ਇੱਕ ਤੋਕੜ ਆ ਤੇ ਇੱਕ ਸੂਈ ਵੱਛੀ ਜ- ਡੱਬੀ। ਤੇ ਆਓ ਕਰਦੇ ਆ ਮੇਜਰ ਵੀਰ ਨਾਲ ਗੱਲਬਾਤ। ਵੀਰ ਜੀ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਨਵੀਂ ਤੋਂ ਨਵੀਂ ਵੀਡੀਓ ਵੀਰ ਜੀ ਤੁਹਾਡੇ ਕੋਲ ਪਹੁੰਚ ਚੁੱਕੇ। ਆਓ ਕਰਦੇ ਹਾਂ ਮੇਜਰ ਵੀਰ ਨਾਲ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਜੀ ਅੱਜ?
ਅੱਜ ਚਾਰ ਵਹਿੜਾਂ ਜੀ।
ਤੇ ਕਿੱਥੋਂ ਕਰੀਏ ਸ਼ੁਰੂ?
ਇਹ ਡੱਬੀ ਵਾਲਾ ਤੋਂ ਕਰਦੀ ਵੀਰ ਜੀ ਸ਼ੁਰੂ। ਵੀਰ ਜੀ, ਪਹਿਲਾਂ ਆਪਣਾ ਐਡਰੈਸ ਦੱਸ ਦਈਏ, ਆਪਣਾ ਪਿੰਡ ਹੈਗਾ ਵਡਾਲਾ ਬਾਂਗਰ, ਜ਼ਿਲ੍ਹਾ ਆਪਣਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਖੋਲੋ ਇਹਨੂੰ ਕੀ। ਹਾਂਜੀ ਵੀਰ ਜੀ।
ਨਾਮ ਮੇਰਾ ਮੇਜਰ ਸਿੰਘ ਆ।
ਤੇ ਨਮ
ਫੋਨ ਨੰਬਰ ਹੈਗਾ ਇਕਿਆਸੀ ਛਿਆਲੀ ਬਵੰਜਾ ਸਤਾਲੀ ਚੌਂਤੀ।
ਠੀਕ ਜੀ।
ਹਾਂਜੀ, ਇਹ ਬੱਚੀ ਬੱਚੀ ਸੂਈ ਹੈ ਜੀ, ਚੌਥਾ ਦਿਨ ਹੋਇਆ ਸੂਈ ਨੂੰ।
ਖੋਲੋ। ਠੀਕ ਜੀ। ਅੱਗੋਂ ਮਾੜਾ ਜਿਹਾ ਪਰੇ ਹਟੋ ਨਾ ਬੁੱਥ ਬੱਥ।
ਲਿਖਾਓ, ਵੱਛੀ ਬਹੁਤ ਚੰਗੀ ਵੀਰ ਜੀ, ਸਾਫ ਮਗਰ ਵੱਛੀ ਆਈ ਜੀ।
ਮਗਰ ਕੀ ਜੇ ਬੱਚਾ ਕਿਹੜਾ ਮਗਰ? ਮਗਰ ਵੱਛੀ ਆ ਗਈ ਵੀਰ ਜੀ, ਡਬਲ ਫਾਇਦਾ ਹੋ ਗਿਆ। ਤੇ ਕੀ ਡਿਟੇਲ ਇਹਦੀ?
ਵੱਛੀ ਨੂੰ ਇਹ ਚਾਰ ਦਿਨ ਸੂਈ ਨੂੰ।
ਠੀਕ ਜੀ।
ਉਦਾਂ ਵੀ ਜੀ ਕਹੀਏ ਪੰਦਰਾਂ ਕਿਲੋ ਹੀ ਦੁੱਧ ਥੱਲੇ ਦੇ ਗੱਲਾਂ ਜਿੰਨਾ ਮਰਜ਼ੀ ਕਹੀਏ, ਲੀਟਰ ਮਾਂ ਬਾਰਾਂ ਕਿਲੋ ਦੁੱਧ ਹੋਊਗਾ ਵੱਛੀ ਦਾ।
ਅੱਛਾ ਜੀ। ਪੱਕਾ ਬਾਰਾਂ ਕਿਲੋ, ਭਾਵੇਂ ਕੋਈ ਕੰਡਾ ਤੋਲ ਲੇ।
ਬਾਰਾਂ ਕਿਲੋ ਦੁੱਧ, ਠੰਡੀ ਸੀ ਵੱਛੀ, ਚੋਕ ਖੜੇ ਚਵਾਈ ਚ ਵੀ ਬਹੁਤ ਚੰਗੀ ਲੱਗੀ ਵੱਛੀ ਨੂੰ।
ਠੰਡੀ ਠੁੰਡੀ ਜੀ?
ਐ ਮੈਂ ਕਹਿੰਦਾ ਗਾੜੀ ਕੋਈ ਪਰ ਥੱਲੇ ਥੱਲੇ ਨਾ ਜਾਓ ਕੁੜੀ ਜਾਈ।
ਠੀਕ ਜੀ।
ਦੇਖੋ, ਬਹਿ ਜਾਓ ਭਾਵੇਂ।
ਖੋਲੋ ਵੀਰ ਜੀ, ਖੋਲੋ। ਬਹੁਤ ਜ਼ਿਆਦਾ ਚੰਗੀ ਵੱਛੀ, ਐਚ ਐਫ ਵੱਛੀ ਆ, ਮਗਰ ਵੀ ਵੱਛੀ ਬਹੁਤ ਸੋਹਣੀ ਵੱਛੀ ਆ। ਲੈ ਆਓ, ਲੈ ਆਓ ਵੀਰ ਜੀ, ਲੈ ਆਓ, ਲੈ ਆਓ। ਥਣ ਥੁਣ ਬਹੁਤ ਜ਼ਿਆਦਾ ਚੰਗਾ ਏ। ਡੱਬੀ ਵੱਛੀ ਐਚ ਐਫ।
ਦੁੱਧ ਵੀ ਜੀ ਵੱਛੀ ਦੇ ਦੂਗੀ ਪੰਦਰਾਂ ਸੋਲਾਂ ਕਿਲੋ।
ਵੇਖੋ ਵੀਰ ਵੀਰ ਜੀ, ਕਿੰਨਾ ਡਿਮਾਂਡ? ਛੋਟੇ ਛੋਟੇ ਭਾਅ ਕਰਿਓ ਅੱਜ।
ਮੁੱਲ ਤੇ ਵੀ ਜੀ ਪੰਤਾਲੀ ਕਰਦੇ ਆ,
ਥੋੜੇ ਕੁ ਵਾਹਵਾ ਦਿਨਾਂ ਬਾਅਦ ਤੁਹਾਡੀ ਵੀਡੀਓ ਬਣਾਉਣ ਲੱਗੇ ਆ।
ਦੇਣੀ ਵੱਛੀ ਜਿਹੜੀ ਹਾਂ ਨਾ ਵੀ ਜੀ ਚਾਲੀ ਹਜ਼ਾਰ ਵੱਛੀ ਦਵਾਂਗੇ।
ਚਾਲੀ ਹਜ਼ਾਰ ਚ ਛੋਟ ਛਾਟ ਹੋ ਜਾਏਗੀ।
ਛੋਟ ਟੱਪਾ ਹੋਊਗਾ ਵੀ ਜੀ, ਆਏ ਦਾ ਮਾਣ ਦਾ ਹੋਊਗਾ ਵੀ ਤਾਂ।
ਠੀਕ ਜੀ। ਬਾਕੀ ਮੇਰਾ ਵੀਰ ਇੱਥੇ ਆਓ ਤੁਸੀਂ, ਟੈਸਟ ਟਰਾਈ ਕਰੋ ਆਪਣੀ।
ਹਾਂਜੀ,
ਆਹ ਕਿੱਦਾਂ ਜੀ?
ਇਹ ਵੱਛੀ ਤੋਕੜੇ ਵੀ ਜੀ ਆ ਜਰਸੀ।
ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਪੰਜ ਕਿਲੋ।
ਤੇ ਖੋਲੋ ਇਹਨੂੰ ਵੀ, ਇੱਧਰ ਨੂੰ ਖੋਲੀ ਅੰਦਰ ਵੱਲ ਨੂੰ। ਜਰਸੀ ਵੱਛੀ ਵੀਰ ਜੀ, ਪੰਜ ਕਿਲੋ ਦੁੱਧ ਜੇ, ਤੋਕੜ ਜੇ, ਕੱਲੀ ਤੋਕੜ। ਥਣ ਥੁਣ ਬੜਾ ਚੰਗਾ।
ਵੀਰ ਜੀ ਬਣੀ ਹੈਗੀ ਕਿਹੜੀ ਕਿਸਮ ਨਿਕਲ ਆਵੇ, ਠੰਡੀ ਪਾ ਥੱਲੇ ਨਾ ਜਾਵੇ ਮੇਰੇ।
ਠੰਡੀ ਠੰਡੀ ਆ? ਠੰਡੀ ਠੰਡੀ ਜੇ ਤਾਂ ਠੀਕ ਜੇ ਬਣੀ ਜੇ।
ਬਣੀ ਜੇ ਨਿਕਲੇ ਕਿਹੜੀ ਕਿਸਮ।
ਉਹ ਤਾਂ ਚਲੋ ਗਾਂਹ ਦੀਆਂ ਗੱਲਾਂ ਨੇ।
ਹਾਂਜੀ,
ਤੇ ਇਹਦਾ ਡਿਮਾਂਡ?
ਡਿਮਾਂਡ ਮੁੱਲ ਆਪਾਂ ਪੰਦਰਾਂ ਕਰੀਏ, ਬਾਰਾਂ ਹਜ਼ਾਰ ਦੇ ਦਾਂਗੇ।
ਹਾਂ ਨਾ
ਦਸ ਹਜ਼ਾਰ ਦੀ ਦੇਣੀ ਵੀਰ ਜੀ ਇਹ, ਹਾਂ ਨਹੀਂ ਛੋਟ ਟੱਪਾ ਹੋਊਗਾ ਇਹ 'ਚੋਂ।
ਦਸ ਹਜ਼ਾਰ ਦੀ ਛੋਟ ਹੋ ਜਾਏਗੀ। ਠੀਕ ਜੀ। ਤੇ ਆਹ ਵਾਲੀ ਕਾਲੀ
ਹਾਂਜੀ, ਕਾਲੀ ਵੱਛੀ ਖੜੂ ਵੀਹ ਦਿਨ, ਵੀਹ ਦਿਨ ਅਜੇ ਪੰਜੀ ਦੇ ਵਿੱਚ ਵਿੱਚ ਖੜੂਗੀ ਵੀਰ ਜੀ।
ਵੀਹ ਦਿਨ ਖੜੂਗੀ ਤੇ ਮਹੀਨਾ ਲਾ ਲਓ, ਮਹੀਨਾ ਮੰਨ ਕੇ ਚੱਲੇ।
ਮਹੀਨੇ ਪਹਿਲਾਂ ਪਹਿਲਾਂ ਅਸੀਂ ਸੂਪੂਗੀ।
ਠੀਕ ਜੀ, ਲਾਸਟ ਮਹੀਨਾ ਹੋ ਗਿਆ।
ਹਾਂਜੀ ਹਾਂਜੀ,
ਖੋਲੋ ਇਹਨੂੰ ਵੀ।
ਨਵੇਂ ਮਹੀਨੇ ਜਾਣ ਦੀ ਵੱਛੀ।
ਠੀਕ ਜੀ।
ਹਾਂਜੀ,
ਜਰਸੀ ਆ, ਥੋੜੀ ਕਰਾਸ ਆ। ਵੇਖੋ ਵੀਰ ਜੀ, ਵੱਛੀ ਵਾਲੀ ਥੋੜੀ ਮੰਨ ਲਓ ਟਾਈਮ ਲੈਂਦੀ ਹੈ, ਨੌਵੇਂ ਮਹੀਨੇ 'ਚ ਕਹਿੰਦੇ ਜਾਣ ਡਈ ਆ, ਤੇ ਮੰਨ ਲਓ ਮਹੀਨਾ ਲੈ ਜੂਗੀ।
ਹਾਂਜੀ ਸੀ ਬੋਲੇ ਵੀਰ ਜੀ। ਹਾਂਜੀ ਹਾਂਜੀ,
ਬੰਨੋ ਇਹਨੂੰ ਵੀ।
ਤੇ ਇਹਦੀ ਡਿਮਾਂਡ?
ਵੀਰ ਜੀ, ਵੱਛੀ ਹੋਵੇ ਤਿਆਰ।
ਹਾਂਜੀ।
ਇਹ ਵੱਛੀ ਉਹਦੀ ਚਾਲੀ ਹਜ਼ਾਰ ਦੇਵਾਂਗੇ। ਵੱਛੀ ਹੋਵੇ ਤਿਆਰ ਹੋਵੇ, ਠੰਡੀ ਕੋਈ ਆਖਿਆ ਵੀ ਗਰਮ ਹੈ ਵੱਛੀ ਹਜੇ।
ਠੀਕ ਜੀ, ਹੁਣ ਕਿੰਨੇ ਦੀ ਦੇਣੀ ਹੈ?
ਹੁਣ ਦਵਾਂਗੇ ਤੀਹ ਹਜ਼ਾਰ ਦੀ ਵੱਛੀ।
ਤੀਹ ਹਜ਼ਾਰ ਚੋਂ ਮਾਨਤਾਨ?
ਪੰਜ ਹੀ ਛੱਡ ਦਾਂਗੇ ਵੀਰ ਜੀ, ਪੰਜੀ ਹਜ਼ਾਰ ਦੀ ਵੱਛੀ ਤੇ ਹਾਂ ਨਾ ਦੇ ਦਾਂਗੇ, ਛੋਟ ਕਰਾਂਗੇ ਜੀ।
ਠੀਕ ਜੀ, ਤੀਹ ਹਜ਼ਾਰ 'ਚ ਛੋਟ ਹੋ ਜਾਏਗੀ ਪੰਜੀ ਚੋਂ।
ਹਾਂਜੀ, ਪੱਚੀ ਹਜ਼ਾਰ ਚ ਛੋਟ ਆਪਾਂ ਕਰਾਂਗੇ ਵੀਰ ਜੀ। ਹੁਣ ਹੁਣ ਦਾ ਰੇਟ ਹੈ ਵੀਰ ਜੀ ਕੱਚੀ ਦਾ, ਤਿਆਰ ਹੋ ਜਾ ਮੁੱਲ ਵੱਖਰਾ ਹੋਊਗਾ।
ਚਲੋ ਹਜ਼ਾਰ ਹੀ ਛੱਡ ਦਿਓ। ਚਲੋ ਹਜ਼ਾਰ ਛੱਡ ਦਿਓ ਇਹ ਚੋਂ।
ਛੱਡ ਦਾਂਗੇ ਵੀਰ ਜੀ।
ਤੇ ਆਹ ਜਰਸੀ?
ਇਹ ਜੀ ਅਸੀਂ ਚਾਰ ਦਿਨ ਵੱਛੀ ਹੈ, ਪਿਓਰ ਚਾਰ ਦਿਨ ਦੇ ਵੀਰ ਜੀ।
ਠੀਕ ਜੀ।
ਦੁੱਧ ਵੱਛੀ ਵਿੱਚ ਦਸ ਕਿਲੋ ਆ।
ਚੱਡਾ ਚੁੱਡਾ ਵੇਖੋ ਚੰਗਾ, ਵੱਛੀ ਵੱਡੀ ਆ।
ਆ ਵੇਖੋ ਵੀਰ ਜੀ, ਕਹਿਣ ਦੀ ਪਿਓਰ ਚਾਰ ਦੰਦ ਆ ਵੀਰ ਜੀ, ਵੇਖ ਲਓ।
ਚੌਗੀ ਹੈ, ਚੌਗੀ ਵੀਰ ਜੀ, ਚੌਗੀ।
ਚੌਗੀ।
ਤੇ ਬੱਚਾ?
ਵੱਛੀ ਉਹ ਵੱਛੀ ਜੇ ਇਹਦੇ।
ਖੋਲੋ ਇਹਨੂੰ ਵੀ।
ਪੰਦਰਾਂ ਦਿਨ ਹੋ ਗਏ ਸੂਈ ਵੀਰ ਜੀ।
ਪਿਓਰ ਜਰਸੀ ਵੀ ਜੀ, ਬੋਦੀ ਵਾਲੀ ਵੱਛੀ ਵੱਡੀ, ਪੰਦਰਾਂ ਕੁ ਦਿਨਾਂ ਦੇ ਵੀਰਾਂ ਦਾ ਸੂਈ ਆ। ਤੇ ਠੀਕ ਜੇ, ਮਗਰ ਵੀ ਜਰਸੀ ਵੱਛੀ ਜੇ, ਵੇਖੋ ਵੀਰ ਜੀ।
ਆਹ ਵੱਛੀ ਜੇ ਮਗਰ।
ਚਲੋ ਬੰਨੋ ਇਹਨੂੰ। ਬੋਦੀ ਵਾਲੀ ਵੱਛੀ ਆ ਵੱਡੀ। ਬਾਕੀ ਥਣ ਥੁਣ ਚੰਗਾ ਹੈ, ਠੰਡੀ ਠੰਡੀ ਵੀਰ ਕਹਿੰਦਾ। ਤੇ ਇਹਦੀ ਡਿਮਾਂਡ?
ਮੁੱਲ ਦਾ ਪੈਂਤੀ ਹਜ਼ਾਰ ਹੈ ਵੀਰ ਜੀ।
ਹਾਂਜੀ।
ਅਸੀਂ ਤੀਹ ਹਜ਼ਾਰ ਦੇ ਦਾਂਗੇ।
ਦੁੱਧ ਕਿੰਨਾ ਉਹ ਪੱਕਾ?
ਆ ਬਾਰਾਂ ਮੱਛੀ ਇਹ ਚਾਲੀ ਪੰਤਾਲੀ ਹਜ਼ਾਰ ਮੱਛੀ ਮਿਲੂਗੀ ਵੀਰ ਜੀ।
ਦੁੱਧ ਕਿੰਨਾ ਜੇ ਪੱਕਾ?
ਦਸ ਕਿਲੋ ਵਿੱਚ ਦਸ ਤੋਂ ਬਾਹਰ ਹੀ ਹੋਊਗਾ, ਦਸ ਗਿਆਰਾਂ ਕਿਲੋ ਜੀ।
ਠੀਕ ਜੀ। ਵੀਰ ਜੀ ਆਹ ਚਾਰ ਵੈੜਾਂ ਨੇ, ਬਾਕੀ ਮੇਰਾ ਵੀਰ ਇੱਥੇ ਆਓ, ਟੈਸਟ ਟਰਾਈ ਕਰੋ ਆਪਣੀ। ਜੇ ਕਿਸੇ ਵੀਰ ਨੇ ਡੰਗਰ ਵੇਚਣਾ ਤਾਂ ਵੀ ਫੋਨ ਕਰੋ। ਤੇ
ਇਹਨੇ ਵੇਚਣਾ ਕਿਸੇ ਤਰ੍ਹਾਂ ਦਾ ਡੰਗਰ ਵੇਚਣਾ, ਮਹੀਂ ਵੇਚਣੀ, ਗਾਈ ਵੇਚਣੀ, ਲਵਾਂਗੇ ਆਪਾਂ।
ਠੀਕ ਜੀ।
ਹਾਂਜੀ।
ਫਿਰ ਬਾਕੀ ਵੀਰ ਜੀ ਦੋਹੜੇ ਕਹਿੰਦੇ ਆ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ, ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ ਬੈਲ ਆਈਕਨ ਦਾ ਬਟਨ ਦਬਾਓ। ਇਹੋ ਵੀਰ ਜੀ ਚਾਰ ਗਾਈਆਂ ਜੀ ਆਪਣੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।